ਸੁਣ ਚ ਕਾਮਨੀ ਦੇਣਾ ਚਾਹੁੰਦੇ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਜਿਹੜਾ ਤੂੰ ਪੰਜਾਬ 'ਚ ਕਿਹਾ ਕਿ ਨਸ਼ਾ ਰੋਕੂ ਮਹਿੰਮ ਚਲਾਈ ਆ ਸਭ ਤੋਂ ਪਹਿਲਾਂ ਖੁਦ ਜਾ ਡੀਡਿਕਸ਼ਨ ਸੈਂਟਰ ਤੇ ਜਿਹੜੇ ਰਾਜ ਕਰਦੇ ਆ ਆਪਾਂ ਕਹਿੰਦੇ ਕਿਉਂ ਬਦਲਤਾ ਬਦਲਤਾ ਰਾਜ ਇਸ ਮੁਲਕ ਜਬਾਨੀ ਅਡਾਨੀ ਕਰਦੇ ਆ ਕਦੇ ਚੋਰ ਲੜਦੇ ਆ ਉਹ ਮੋਦੀ ਨੇ ਸੁਰਚ ਸੁਰਮ ਲਾਈ ਆ ਤੇ ਅੜਿੱਕਾ ਕੀ ਆ ਕਾਰਪੋਰੇਟ ਦੇ ਸਾਹਮਣੇ ਅੜਿੱਕਾ ਕੀ ਆ ਸਾਮਰਾਜੀ ਮੁਲਕਾਂ ਨੇ ਜੋ ਸਾਡੀ ਖੇਤੀ ਮੰਡੀ ਤੇ ਖੇਤੀ ਤੇ ਕਬਜ਼ਾ ਕਰਨਾ ਅੜਿੱਕਾ ਇੱਕੋ ਆ ਉਹ ਹੈਗੀ ਆ ਕਿਸਾਨ ਲਹਿਰ ਕਿਉਂ ਕਿਸਾਨ ਲਹਿਰ ਦਾ ਆਧਾਰ ਹੈਗਾ ਪੰਜਾਬ ਇਸ ਕਰਕੇ ਸਮਾਜ ਦੇ ਸਾਰੇ ਤਬਕਿਆਂ ਨੂੰ ਬੇਨਤੀ ਕਰਦੇ ਆ ਕਿ ਕਾਰਪੋਰੇਟ ਤੋਂ ਬਚਾਉਣ ਦੇ ਲਈ ਇਸ ਮੁਲਕ ਨੂੰ ਕੰਧ ਬਣ ਕੇ ਖੜੀਆ ਕਿਸਾਨ ਲਹਿਰ ਤੇ ਆਪਣੇ ਆਈ ਦੀ ਸੱਲਾਹ ਹੀ ਇਹ ਲੇਲੇ ਨੂੰ ਕੁੱਤਾ ਬਣਾਉਣ ਲੱਗੇ ਹੋਇਆ ਇਹਨਾਂ ਦੇ ਪ੍ਰਚਾਰ ਤੋਂ ਬਚ ਕੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੀ ਕਿਸਾਨ ਲਹਿਰ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਹਮਲਾ ਬੋਲਿਆ ਇਹ ਗੱਲ ਸੁੱਤੇ ਸਿੱਧ ਨਹੀਂ ਹੋਈ ਇਹ ਗੱਲ ਠੀਕ ਆ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਮਾਨਸਿਕ ਸੰਤੁਲਨ ਠੀਕ ਨਹੀਂਗਾ ਔਰ ਉਹਨਾਂ ਨੂੰ ਕੁਝ ਦਿਨ ਡੀਡਿਕਸ਼ਨ ਸੈਂਟਰ ਚ ਰੱਖਣ ਦੀ ਜ਼ਰੂਰਤ ਹੈਗੀ ਆ ਖਾਸੀ ਗੜਬੜ ਹੋਈ ਵੀ ਆ ਕਿ ਉਹਨਾਂ ਦਾ ਮਾਨਸਿਕ ਸੰਤੁਲਨ ਠੀਕ ਹੋਵੇ ਕਿ ਵਧੀਆ ਜੇ ਨਸ਼ਾ ਛਡਾਊ ਕੇਂਦਰ ਚ ਉਹਨਾਂ ਨੂੰ ਰੱਖਿਆ ਜਾਵੇ ਪਰ ਦੂਸਰਾ ਕਾਰਨ ਜਿਹੜਾ ਉਹ ਇਹ ਹੈਗਾ ਜੋ ਅਖਬਾਰਾਂ ਚ ਛਪ ਗਿਆ ਜੋ ਟੀਵੀ ਚੈਨਲਾਂ ਤੇ ਆ ਗਿਆ ਕਿ ਟਰੰਪ ਨੇ ਬਹੁਤ ਸਪਸ਼ਟ ਤੌਰ ਤੇ ਭਾਰ ਸਰਕਾਰ ਨੂੰ ਕਹਤਾ ਕਿ ਤੁਹਾਡੀ ਜਿਹੜੀ ਖੇਤੀ ਦੀ ਮੰਡੀ ਆ ਉਹਦੇ ਤੱਕ ਸਾਡੀ ਪਹੁੰਚ ਹੋਵੇ ਤੇ ਉਹਦੇ ਰਾਹ ਵਿੱਚ ਕੋਈ ਵੀ ਅੜਿੱਕਾ ਨਾ ਹੋਵੇ ਮੈਨੂੰ ਯਾਦ ਹੈ ਇੱਕ ਅਧਿਆਪਕ ਦੋਸਤ ਨੇ ਇੱਕ ਵਾਰੀ ਸਾਡੀ ਚਰਚਾ 'ਚ ਕਿਹਾ ਸੀ ਕਹਿੰਦਾ ਦਿੱਲੀ ਮੋਰਚੇ ਨੇ ਸਾਨੂੰ ਇਹ ਸਿਖਾਇਆ ਕਿ ਜਿਹੜੇ ਸਾਹਮਣੇ ਹੁੰਦੇ ਆ ਇਕੱਲੇ ਉਹੀ ਰਾਜ ਨਹੀਂ ਕਰਦੇਗੇ ਅਸਲ 'ਚ ਰਾਜ ਕਰਨ ਵਾਲੇ ਪਿੱਛੇ ਹੁੰਦੇ ਆ ਤੇ ਇਹ ਗੱਲ ਨੰਗੇ ਚਿੱਟੇ ਰੂਪ ਚ ਸਾਹਮਣੇ ਆਈ ਜਾਂਦੀ ਆ ਕਿ ਕਿਸ ਤਰ੍ਹਾਂ ਟਰੰਪ ਨੇ ਭਾਰਤ ਸਰਕਾਰ ਨੂੰ ਕਿਹਾ ਭਾਰਤ ਸਰਕਾਰ ਨੇ ਹਾਮੀ ਭਰੀ ਆ ਔਰ ਉਹਨੇ ਕਿਹਾ ਕੋਈ ਵੀ ਅੜਿੱਕਾ ਜਿਹੜਾ ਤੇ ਇਸ ਕਰਕੇ ਪੰਜਾਬ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਚੁਣਿਆ ਇਸ ਕੰਮ ਵਾਸਤੇ ਤੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈਗਾ ਉਹ ਹਮਤਸ਼ਾਹ ਦਾ ਇਹਨਾਂ ਦਿਨਾਂ ਚ ਖਾਸਮ ਖਾਸ ਬਣਿਆ ਹੋਇਆ ਤੇ ਕਰਨਾ ਕੀ ਚਾਹੁੰਦਾ ਟਰੰਪ ਤੇ ਉਹਦੀ ਜੁੰਡਲੀ ਕਿ ਉਹ ਸਾਮਰਾਜੀ ਮੁਲਕ ਤੁਹਾਨੂੰ ਯਾਦ ਹੋਊਗਾ ਕਿ ਪਿਛਲੇ ਸਾਲ ਇਹਨਾਂ ਨੇ ਸੇਬਾਂ ਤੇ ਬਦਾਮਾਂ ਤੇ ਅਖਰੋਟ ਤੇ ਬਹੁਤ ਸਾਰੀਆਂ ਡਿਊਟੀਆਂ ਕਢਾਤੀਆਂ ਕਿ ਇੱਧਰ ਦਾ ਸੇਬ ਪੈਦਾ ਕਰਨ ਵਾਲਾ ਕਿਸਾਨ ਤਬਾਹ ਹੁੰਦਾ ਹੋਵੇ ਅਮਰੀਕਾ ਦਾ ਸੇਬ ਬਦਾਮ ਇੱਧਰ ਜਿਹੜਾ ਉਹ ਸਸਤਾ ਵਿਕਣਾ ਚਾਹੀਦਾ ਹੋਰ ਜੇ ਉਹ ਟੈਰਫ ਘਟਾਉਣ ਦੀ ਗੱਲ ਕਰ ਰਿਹਾ ਖੇਤੀ ਮੰਡੀ ਤੱਕ ਪਹੁੰਚ ਕਰਨ ਦੀ ਗੱਲ ਕਰ ਰਿਹਾ ਤੇ ਜੇ ਸਾਡੀ ਮੰਡੀ 'ਚ ਉਹਨਾਂ ਦਾ ਸਮਾਨ ਆਉਣਾ ਤੇ ਫਿਰ ਸਾਡਾ ਅਨਾਜ ਕਿਸੇ ਨੇ ਨਹੀਂ ਖਰੀਦਣਾ ਇਹੀ ਤਿੰਨ ਕਾਨੂੰਨਾਂ 'ਚ ਸੀ ਇਹੀ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਦੇ ਵਿੱਚ ਜਿਹੜੇ ਅੱਗੇ ਆਏ ਲੈ ਕੇ ਆਏ ਆ ਇਸ ਕਰਕੇ ਇਹਨੂੰ ਆਮ ਹਮਲਾ ਨਾ ਸਮਝਿਓ ਇਹ ਪੰਜਾਬੀਆਂ ਨੂੰ ਇੱਕ ਬਹੁਤ ਵੱਡੀ ਵੰਗਾਰ ਪਾਈ ਆ ਕਿਉਂਕਿ ਇਸ ਮੁਲਕ ਦੇ ਜੇ ਪੰਜਾਬ ਕਾਰਪੋਰੇਟ ਦੇ ਖਿਲਾਫ ਖੜੂਗਾ ਤੇ ਦੂਸਰੇ ਮੁਲਕ ਨੇ ਤਾਂ ਖੜਨਾ ਇਸ ਕਰਕੇ ਸਾਡੇ ਤੇ ਇਤਿਹਾਸ ਨੇ ਇੱਕ ਜ਼ਿੰਮੇਵਾਰੀ ਵੀ ਪਾਈ ਆ ਕਿ ਜੇ ਮੁਗਲ ਆਏ afghan ਆਏ ਅੰਗਰੇਜ਼ ਆਏ ਜੋ ਵੀ ਵਿਦੇਸ਼ੀ ਧਾੜਵੀ ਆਇਆ ਅਸੀਂ ਸਾਹਮਣੇ ਹੋ ਕੇ ਉਹਨਾਂ ਦੇ ਡਟੇ ਤੇ ਅੱਜ ਕੀ ਸਾਨੂੰ ਉਹ ਬੰਦਾ ਡਰਾ ਲੂਗਾ ਜਿੰਦੀ ਹਾਲਤ ਇਹ ਆ ਕਿ ਉਹਨੂੰ ਫੌਰੀ ਡੀਡਿਕਸ਼ਨ ਸੈਂਟਰ ਚ ਭੇਜਣ ਦੀ ਜ਼ਰੂਰਤ ਆ ਨਹੀਂ ਦਵਾ ਸਕਦਾ ਤੇ ਦਬਣਾ ਵੀ ਨਹੀਂ ਚਾਹੀਦਾ ਇਸ ਚੁਣੌਤੀ ਨੂੰ ਸਿੱਧੇ ਮੱਥੇ ਸਹਕਾਰ ਕਰਨਾ ਚਾਹੀਦਾ ਪਰ ਇਹਦੇ ਨਾਲ ਇੱਕ ਕੰਮ ਹੋਰ ਕੀਤਾ ਜਾ ਰਿਹਾ ਇਹ ਹਮਲਾ ਬਹੁਤ ਪਲਾਨਡ ਤਰੀਕੇ ਨਾਲ ਕੀਤਾ ਜਾ ਰਿਹਾ ਸਿੱਧਾ ਨਹੀਂ ਬੋਲਿਆ ਹਮਲਾ ਪਿਛਲੇ ਲਗਭਗ 2.5 ਸਾਲਾਂ ਤੋਂ ਆਮ ਆਦਮੀ ਪਾਰਟੀ ਦਾ ਆਈਟੀ ਸੈੱਲ ਤੇ ਭਾਜਪਾ ਦਾ ਆਈਟੀ ਸੈੱਲ ਲਗਾਤਾਰ ਸਮਾਜ ਦੇ ਦੂਜੇ ਤਬਕਿਆਂ ਦੇ ਵਿੱਚ ਕਿਸਾਨਾਂ ਦੇ ਪ੍ਰਤੀ ਇੱਕ ਨਫ਼ਰਤ ਪੈਦਾ ਕਰ ਰਿਹਾ ਇਸ ਸਮਾਜ ਨੂੰ ਸਮਝਣਾ ਪੈਣਾ ਕਿ ਸਰਕਾਰਾਂ ਤੁਹਾਡੇ ਵਿਚਾਰ ਬਣਾਉਂਦੀਆਂ ਕਿਵੇਂ ਆ ਉਹਨਾਂ ਦੇ ਕੋਲੇ ਬਹੁਤ ਵੱਡੇ ਪ੍ਰਚਾਰ ਸਾਧਨਾ ਹਜ਼ਾਰਾਂ ਚੈਨਲ ਆ ਸੋਸ਼ਲ ਮੀਡੀਆ ਤੇ ਉਹਨਾਂ ਦੀ ਗੱਲ ਭਾਰੂ ਆ ਹਰ ਟੀਵੀ ਖੋਲਦੀ ਉਹੋ ਗੱਲ ਅਖਬਾਰ ਪੜ੍ਹਦੀ ਉਹੀ ਗੱਲ ਮੋਬਾਈਲ ਦੇਖਦੇ ਹੋ ਉਹੀ ਗੱਲ ਉਹੀ ਗੱਲਾਂ ਜਿਹੜੀਆਂ ਨੇ ਉਹ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਜਦੋਂ ਮੋਦੀ ਨੂੰ ਪ੍ਰੋਜੈਕਟ ਕਰਨਾ ਸੀ ਇਹ ਅਬ ਕੀ ਬਾਾਰ ਮੋਦੀ ਸਰਕਾਰ 15000 ਕਰੋੜ ਰੁਪਇਆ ਲਾਇਆ ਤੁਸੀਂ ਅੱਕ ਕੇ ਚੈਨਲ ਬਦਲਦੇ ਸੀ ਅਗਲੇ ਚੈਨਲ ਤੇ ਵੀ ਇਹੀ ਕਿ ਅਬ ਕੀ ਬਾਰ ਮੋਦੀ ਸਰਕਾਰ ਤੇ ਉਹਨਾਂ ਨੇ ਬਣਾ ਲਈ ਆਪਣੇ ਬਜ਼ੁਰਗ ਕਹਾਣੀ ਸੁਣਾਉਂਦੇ ਹੁੰਦੇ ਸੀ ਇੱਕ ਕਿ ਕੋਈ ਬੰਦਾ ਸੀ ਤੇ ਉਹਦੇ ਕੋਲੇ ਲੇਲਾ ਸੀ ਤੇ ਉਹਨੂੰ 4 ਪੈਸਾਂ ਦੀ ਲੋੜ ਸੀ ਤੇ ਸ਼ਹਿਰ ਵੇਚਣ ਚੱਲਿਆ ਪੰਜ ਥੱਗ ਮਿਲ ਗਏ ਉਹ ਦੋ ਦੋ ਤਿੰਨ ਤਿੰਨ ਸੌ ਮੀਟਰ ਦੀ ਦੂਰੀ ਤੇ ਖੜੇ ਸਾਫ ਸੁਥਰੇ ਉਹਨਾਂ ਨੇ ਕੱਪੜੇ ਪਾਏ ਹੋਏ ਤੇ ਪਹਿਲੇ ਠੱਗ ਦੇ ਕੋਲੋਂ ਜਦੋਂ ਬੰਦਾ ਲੰਘਿਆ ਉਹ ਕਹਿੰਦਾ ਕੁੱਤਾ ਕਿੱਥੇ ਚੱਕੀ ਲਿਆਣਾ ਉਹ ਕਹਿੰਦਾ ਭਲਿਆ ਮਾਨਸਾ ਕੁੱਤਾ ਨਹੀਂ ਇਹ ਲੇਲਾ ਦੇਖਦਾ ਨਹੀਂ ਤੈਨੂੰ ਉਹ ਕਹਿੰਦਾ ਮੈਨੂੰ ਤਾਂ ਦਿਖਦਾ ਤੈਨੂੰ ਨਹੀਂ ਦਿਖਦਾ ਇਹ ਸੋਚਦੇ ਆਂ ਵੀ ਯਾਰ ਇਹ ਲੇਲੇ ਨੂੰ ਕੁੱਤਾ ਕੋਈ ਜਾਂਦਾ ਉਹ ਜਦੋਂ ਗਾਂ ਗਿਆ 2.5 ਹਜ਼ਾਰ ਮੀਟਰ ਦੂਜਾ ਠੱਗ ਮਿਲ ਗਿਆ ਉਹ ਕਹਿੰਦਾ ਕੁੱਤਾ ਕਿੱਥੇ ਚੱਕੀ ਲਿਆਣਾ ਸਿਆਣਾ ਮਾਣਾ ਬੰਦਾ ਯਾਰ ਕਦੀੜ ਚੱਕੀ ਹੋਈ ਐ ਤੂੰ ਉਹ ਉਹ ਚੁੱਪ ਕਰ ਗਿਆ ਵੀਰ ਇਹ ਦੋ ਬੰਦਿਆਂ ਨੇ ਕਹਿਤਾ ਬੰਦੇ ਬਣਦੇ ਫੱਬਦੇ ਲੱਗਦੇ ਇਹਨਾਂ ਉਹ ਹੋਇਆ ਕੀ ਆ ਉਹ ਜਦੋਂ ਤੀਜੇ ਨੇ ਉਹਨੂੰ ਕਿਹਾ ਉਹਨੇ ਧਿਆਨ ਨਾਲ ਵੇਖਿਆ ਵੀ ਕਿਤੇ ਮੈਨੂੰ ਮੇਰੀ ਨਿਗਾਹ 'ਚ ਨਾ ਫਾਲਟ ਹੋਵੇ ਇਹ ਕਹਿੰਦਾ ਮੈਂ ਕੁੱਤਾ ਹੀ ਨਾ ਚੱਕੀ ਫਿਰਦਾ ਹਾਂ ਉਹ ਸੋਚਣ ਲੱਗ ਗਿਆ ਨਾਲੇ ਰਾਹ 'ਚ ਉਹਨੂੰ ਵੇਖਦਾ ਜਾਵੇ ਲੇਲੇ ਨੂੰ ਜਦੋਂ ਚੌਥੇ ਨੇ ਇਹ ਕਿਹਾ ਉਹਨੂੰ ਲੱਗਾ ਯਾਰ ਇੰਨੇ ਬੰਦੇ ਕਹੀ ਜਾਂਦੇ ਆ ਅਈ ਸਾਰੇ ਲੋਕ ਮੂਰਖ ਥੋੜਾ ਮੈਂ ਕੱਲਾ ਹੀ ਥੋੜਾ ਸਿਆਣਾ ਉਹਨੂੰ ਆਪਣੀ ਅਕਲ ਤੇ ਛੱਕ ਕੋਨ ਲੱਗਾ ਉਹ ਆਪਣੀ ਗੱਲ ਨੇ ਸਹੀ ਲੱਗਣ ਗਲਤ ਲੱਗਣ ਲੱਗੀ ਉਹਨੇ ਕਿਹਾ ਯਾਰ ਜੇ ਹੁਣ ਕਿਸੇ ਨੇ ਕਹਿਤਾ ਨਾ ਆਪਾਂ ਸੱਟੀ ਦੇਣਾ ਐਵੇਂ ਬੇਇੱਜ਼ਤੀ ਕਰੇ ਕਰਾਈ ਜਾਨੇ ਕੁੱਤੇ ਨੂੰ ਚੱਕੀ ਫਿਰਦੇ ਆ ਕੋਈ ਜੋ ਪਾਣੀ ਵਿੱਚ ਠਾਗਰੇ ਕਿਆ ਉਹਨੇ ਲੀਲਾ ਸੜਤਾ ਉਹਨਾਂ ਦੀ ਰੈ ਇੱਕ ਸੀ ਉਹਨਾਂ ਨੇ ਚੱਕਿਆ ਰਿੰਨਿਆਂ ਦੇ ਛੱਕ ਲਿਆ ਉਹ ਚੰਗੇ ਭਲੇ ਲੀਲੇ ਨੂੰ ਕੁੱਤਾ ਲੱਗਣ ਲਾਤਾ ਇਸ ਕਰਕੇ ਸਮਾਜ ਦੇ ਸਾਰੇ ਤਬਕਿਆਂ ਨੂੰ ਬੇਨਤੀ ਕਰਦੇ ਆ ਕਿ ਕਾਰਪੋਰੇਟ ਤੋਂ ਬਚਾਉਣ ਦੇ ਲਈ ਇਸ ਮੁਲਕ ਨੂੰ ਕੰਧ ਬਣ ਕੇ ਖੜੀਆ ਕਿਸਾਨ ਲੇਰ ਤੇ ਆਪਣੇ ਆਈਤੀ ਸੱਲਾਹਾਂ ਰਾਹੀ ਇਹ ਲੇਲੇ ਨੂੰ ਕੁੱਤਾ ਬਣਾਉਣ ਲੱਗੇ ਹੋਇਆ ਇਹਨਾਂ ਦੇ ਪ੍ਰਚਾਰ ਤੋਂ ਬਚ ਕੇ ਰਹੋ ਉਹ ਚੰਗੇ ਭਲੇ ਲੇਲੇ ਨੂੰ ਕੁੱਤਾ ਲੱਗਣ ਲਾਤਾ ਇਸ ਕਰਕੇ ਸਮਾਜ ਦੇ ਸਾਰੇ ਤਬਕਿਆਂ ਨੂੰ ਬੇਨਤੀ ਕਰਦੇ ਆ ਇਹ ਕਾਰਪੋਰੇਟ ਤੋਂ ਬਚਾਉਣ ਦੇ ਲਈ ਇਸ ਮੁਲਕ ਨੂੰ ਕੰਧ ਬਣ ਕੇ ਖੜੀਆ ਕਿਸਾਨ ਲਹਿਰ ਤੇ ਆਪਣੇ ਆਈਟੀ ਸੱਲਾਹਾਂ ਰਾਹੀ ਇਹ ਲੈਲੇ ਨੂੰ ਕੁੱਤਾ ਬਣਾਉਣ ਲੱਗੇ ਹੋਇਆ ਇਹਨਾਂ ਦੇ ਪ੍ਰਚਾਰ ਤੋਂ ਬਚ ਕੇ ਰਹੋ ਚਲੇ ਜਾਓ ਰੇੜੀ ਦੇ ਦਿੰਦੇ ਆ ਸਮਾਨ ਲੱਦੋ ਦੋ ਬਿੱਲ ਕੱਟਣ ਵਾਲੇ ਆ ਜਿੱਥੋਂ ਹਜ਼ਾਰ ਬੰਦਾ ਰੋਟੀ ਕਮਾ ਰਿਆ ਉਥੇ ਚਾਰ ਬੰਦਿਆਂ ਨਾਲ ਆਪਣਾ ਮਾਲ ਚਲਾ ਰਹੇ ਆ ਹਜ਼ਾਰ ਬੰਦੇ ਦੀ ਰੋਜੀ ਰੋਟੀ ਖੋ ਕੇ ਉਹਨਾਂ ਨੇ ਛੋਟੇ ਤੇ ਦਰਮਿਆਨੇ ਨੂੰ ਕਿਤੇ ਨਹੀਂ ਛੱਡਣਾ ਨਾ ਖੇਤੀ ਚ ਨਾ ਪਰਚੂਨ ਦੇ ਵਿੱਚ ਕਿਤੇ ਵੀ ਕਾਰੋਬਾਰ ਚ ਜਦੋਂ ਵਾਲਮਾਰਟ ਪਰਚੂਨ ਚਾਈ ਬੜਾ ਪ੍ਰਚਾਰ ਕੀਤਾ ਕਿ ਰੋਜ਼ਗਾਰ ਦੇਊਗੀ ਭਾਰਤ ਦੇ ਵਿੱਚ 25 ਕਰੋੜ ਲੋਕ ਪਰਚੂਨ ਦੇ ਖੇਤਰ ਚ ਲੱਗੇ ਆ ਤੇ ਵਾਲਮਾਰਟ ਦਾ 25 ਲੱਖ ਮੁਲਾਜ਼ਮ ਸੀ ਤੇ ਜਿੰਨਾ ਕੁੱਲ ਦੁਨੀਆ ਚ ਵਾਲਮਾਰਟ ਦਾ ਪਰਚੂਨ ਦਾ ਕੰਮ ਆ ਪੂਰੇ ਮੁਲਕ ਦਾ ਉਹਨਾਂ ਜਿਹੜੇ ਬੰਦੇ ਜਿੱਡਾ ਕਾਰੋਬਾਰ 25 ਲੱਖ ਬੰਦਿਆਂ ਤੋਂ ਕਰਾ ਰਹੇ ਆ 25 ਕਰੋੜ ਬੰਦੇ ਨੂੰ ਕਿਉਂ ਔਰ ਕੰਮ ਤੇ ਰੱਖਣਗੇ ਇਹਦਾ ਮਤਲਬ ਆ ਪਾਉਨੇ 25 ਕਰੋੜ ਬੰਦਾ ਉਸ ਕੰਮ ਚੋਂ ਬਾਹਰ ਕੱਢਣਾ ਤੇ ਜੇ ਦਾਣੇ ਵੀ ਬਾਹਰ ਆਉਣੀਆਂ ਅਨਾਜ ਵੀ ਬਾਹਰ ਆਉਣਾ ਫਲ ਵੀ ਬਾਹਰ ਆਉਣਿਆ ਦੁੱਧ ਵੀ ਬਾਹਰ ਆਉਣਾ ਫਿਰ ਇੱਥੋਂ ਦਾ ਦੁੱਧ ਪੈਦਾ ਕਰਨ ਵਾਲਾ ਉਹਨੇ ਬੇਰੁਜ਼ਗਾਰ ਹੋਣਾ ਉਹਨੇ ਵਿਹਲਾ ਹੋਣਾ ਇੱਥੋਂ ਦੇ ਅਨਾਜ ਪੈਦਾ ਕਰਨ ਵਾਲੇ ਨੇ ਵਿਹਲਾ ਹੋਣਾ ਇੱਥੇ ਫੜ ਪੈਦਾ ਕਰਨ ਵਾਲੇ ਨੇ ਵਿਹਲਾ ਹੋਣਾ ਕਹਿੰਦੇ ਸਾਰੇ ਇਕਨੋਮਿਸਟ ਕਹਿੰਦੇ ਆ ਕਿ ਜਦੋਂ ਤੁਸੀਂ ਬਾਹਰੋਂ ਸਮਾਨ ਮੰਗਾਉਨੇ ਆ ਤੁਸੀਂ ਸਮਾਨ ਨਹੀਂ ਆਯਾਤ ਕਰਦੇ ਤੁਸੀਂ ਬੇਰੋਜ਼ਗਾਰੀ ਵੀ ਨਾਲ ਆਯਾਤ ਕਰਦੇ ਸਮਾਨ ਨਹੀਂ ਬਾਹਰੋਂ ਮੰਗਾਉਂਦੇ ਬਾਹਰੋਂ ਬੇਰੋਜ਼ਗਾਰੀ ਵੀ ਮੰਗਾਉਨੇ ਆ ਬਾਹਰੋਂ ਆਇਆ ਸਮਾਨ ਇੱਥੇ ਜਿਹੜੇ ਉਹ ਸਮਾਨ ਪੈਦਾ ਕਰਨ ਚ ਲੱਗੇ ਲੋਕ ਹੁੰਦੇ ਆ ਉਹਨਾਂ ਦਾ ਲੱਕ ਤੋੜਦਾ ਉਹਨਾਂ ਨੂੰ ਬੇਰੋਜ਼ਗਾਰ ਕਰਦਾ ਤੇ ਜਦੋਂ ਸਾਡੇ ਪੰਜਾਬੀਆਂ ਨੂੰ ਦੁਨੀਆ ਚ ਕਿਤੇ ਢੋਈ ਨਹੀਂ ਮਿਲਦੀ ਪਈ ਆਪਣੀਆਂ ਜ਼ਮੀਨਾਂ ਵੇਚ ਕੇ ਘਰ-ਬਾਰ ਵੇਚ ਕੇ ਬਾਹਰ ਜਾ ਰਿਹਾ ਬਾਹਰੋਂ ੱੱੱਕੇ ਪੈ ਰਹੇ ਆ ਸਾਡੇ ਨਾਲ ਤਾਂ ਇੱਕ ਵਾਰੀ ਨਹੀਂ ਹੋਈ ਸਾਰੀ ਦੀ ਸਾਰੇ ਗਦਰੀ ਇਹੇ ਸੀ ਗਦਰ ਲਹਿਰ ਦੀ ਕਵਤਾ ਜੀ ਆ ਨਾ ਕਿ 265 ੱੱਕੇ ਬਾਹਰ ਕੋਈ ਢੋਈ ਨਾ ਸਾਡਾ ਪ੍ਰਦੇਸੀਆਂ ਦਾ ਦੇਸ਼ ਕੋਈ ਨਾ ਕਿ ਇਥੋਂ ਦੀਆਂ ਸਰਕਾਰਾਂ ਅੱਜ ਇਸ ਮੁਲਕ ਦੀ ਜਾਲ ਜੰਗਲ ਜ਼ਮੀਨ ਜੋ ਕੁਛ ਵੀ ਹੈਗਾ ਉਹ ਕਾਰਪੋਰੇਟ ਘਰਾਣਿਆਂ ਨੂੰ ਦੇਣ ਵਾਸਤੇ ਤਰਲੋ ਮੱਛੀ ਹੋਏ ਵੇ ਆ ਜਿਵੇਂ ਇੱਕ ਇੱਕ ਪੱਤਰਕਾਰ ਵੀਰ ਨੇ ਕਿਹਾ ਵੀ ਇਹਦਾ ਨੁਕਸਾਨ ਆਵਾ ਦੀ ਪਾਰਟੀ ਨੂੰ ਹੋਊਗਾ ਓਏ ਉਹ ਕੋਈ ਨਵਾਂ ਬੰਦਰ ਖੜਾ ਕਰ ਲੈਣਗੇ ਆਪਾਂ ਕਹਿੰਦੇ ਹੁਣ ਇਹਨਾਂ ਨੂੰ ਸਬਕ ਸਿਖਾਉਣਾ ਓਏ ਆਪਾਂ ਆਪ ਵੀ ਸਿੱਖੀਏ ਸਬਕ ਸਬਕ ਆਪਾਂ ਕਿੰਨੂ ਕਿੰਨੂ ਸਿਖਾਈ ਜਾਵਾਂਗੇ 5 ਸਾਲਾਂ ਬਾਅਦ ਸਾਨੂੰ ਸਿੱਖਣ ਦੀ ਲੋੜ ਆ ਉਹ ਸਿੱਖੇ ਸਿਖਾਏ ਆਉਂਦੇ ਆ ਤੇ ਜਿਹੜੇ ਰਾਜ ਕਰਦੇ ਆ ਆਪਾਂ ਕਹਿੰਨੇ ਕਿਉਂ ਬਦਲਤਾ ਬਦਲਤਾ ਰਾਜ ਇਸ ਮੁਲਕ ਜਬਾਨੀ ਐ ਡਾਨੀ ਕਰਦੇ ਆ ਕਦੇ ਚੋਰ ਲੜਦੇ ਆ ਐਲਨ ਮਸਕ ਚਲਾ ਰਿਹਾ ਨਾ ਟ੍ਰੈਂਪ ਨੂੰ 22 ਮਿਲੀਅਨ ਡਾਲਰ ਇੱਕ ਘੰਟੇ ਦੀ ਆਮਦਨ ਆਉਦੀ ਐਲਨ ਮਸਕ ਦੀ ਤੇ ਸਾਡੀ ਇੱਕ ਘੰਟੇ ਦੀ ਤਨਖਾਹ ਕਿੰਨੀ ਬਣਦੀ ਆ 2500000 ਬਣਦਾ ਮੋਦੀ ਦੀ ਕੀ ਔਕਾਤ ਇਹ ਦੀ ਉਹਦੇ ਅੱਗੇ ਉਹਨਾਂ ਦੀ ਖੁਫੀਆ ਏਜੰਸੀ ਦਾ ਅਧਿਕਾਰੀ ਜਿਹਦੀ ਕੋਈ ਸਾਲ ਪਹਿਲਾਂ ਕਿਤਾਬ ਆਈ ਸੀ ਪੰਜਾਬੀ ਚ ਮਿਲਦੀ ਆ ਆਰਥਿਕtare ਦਾ ਕਵਾਲੀਆ ਬਿਆਨ ਜੋਰਪਾਣਸ ਪਾਰਕਿੰਸਨ ਨੇ ਕਿਹਾ ਕਿ ਸਾਡੇ ਅਰੇਗੇ ਮੂਲ ਕੰਪਨੀਆਂ ਭੇਜ ਕੇ ਕਿਸੇ ਮੁਲਕ ਨੂੰ ਨੱਪਦੇ ਆ ਜੇ ਸਰਕਾਰਾਂ ਵਕਾਊ ਹੋਣ ਤੇ ਜੇ ਸਰਕਾਰ ਅੜ ਜੇ ਫਿਰ ਅਸੀਂ ਉੱਥੋਂ ਫੌਜ ਦੇ ਮੁਖੀ ਗੰਢ ਕੇ ਤਖਤਾ ਪਲਟਾਉਣੇ ਆ ਉੱਥੋਂ ਦੇ ਫੌਜੀਆ ਨੂੰ ਸੱਤਾ ਦੇ ਬਿਠਾਉਣੇ ਆ ਤੇ ਆਪਣੀਆਂ ਕੰਪਨੀਆਂ ਇਹ ਰਲਟਦੇ ਆ ਤੇ ਜੇ ਫੌਜ ਵਾੜਾ ਖਰੀਦੀ ਜਾਵੇ ਫਿਰ ਸਿੱਧਾ ਹਮਲਾ ਕਰਦੇ ਆ ਸਾਰੀਆਂ ਧਾਰਨਾ ਰਾਕ ਅਫਗਾਨਿਸਤਾਨ ਤਖਤਾ ਪਲਟਾਉਣ ਦੀਆਂ ਵੈਨਜੂਏਲਾ ਕਿਊਬਾ ਤੇ ਕੰਪਨੀਆਂ ਇਹ ਲੁੱਟਣ ਦੀਆਂ ਸਾਡੇ ਮੁਲਕ ਦੁਨੀਆ ਦੇ ਚੌਥੇ ਨੰਬਰ ਤੇ ਆ ਸਾਡਾ ਮੁਲਕ ਲੋਹਾ ਪੈਦਾ ਕਰਨ ਚ ਟਰੈਕਟਰ ਤਾਂ ਕੀ ਬਣਾਉਣੇ ਆ ਨੀਲ ਕਟ ਤੱਕ ਨਹੀਂ ਬਣਦਾ ਇੱਥੇ ਕਿਉਂਕਿ ਉਹਨੂੰ ਫਿਕਰਾ ਕਿ ਨੇਲ ਕਟਰ ਦੇ ਵਿੱਚੋਂ ਵੀ ਉਹਨੂੰ ਇਹ ਕੰਪਨੀਆਂ ਮੁਨਾਫਾ ਕੱਟਣਾ ਇੱਥੇ ਨਾ ਉਹ ਇੰਡਸਟਰੀ ਲੱਗੇ ਤੇ ਪੇਸ਼ ਸਾਨੂੰ ਕੀਤਾ ਜਾ ਰਿਹਾ ਕਿ ਕਿਸਾਨ ਜਿਹੜੇ ਇਨਵੈਸਟਮੈਂਟ ਨਹੀਂ ਆਉਣ ਦਿੰਦੇ ਇਨਵੈਸਟਮੈਂਟ ਕਿਹੜੀ ਆ ਬਈ ਕਿਹੜਾ ਵਿਕਾਸ ਆ ਸਾਡੇ ਸਰਕਾਰੀ ਸਕੂਲ ਕਾਲਜ ਬੰਦ ਕਰਤੇ ਇਹ ਵਿਕਾਸ ਆ ਸਾਡੇ ਸਰਕਾਰੀ ਹਸਪਤਾਲ ਪਿੰਡਾਂ ਦੀਆਂ ਡਿਸਪੈਂਸਰੀਆਂ ਬੰਦ ਕਰਤੀਆਂ ਇਹ ਵਿਕਾਸ ਆ ਤੇ ਹੁਣ ਕਹਿੰਦੇ ਥੋੜੀ ਸਰਕਾਰੀ ਖਰੀਦ ਖਤਮ ਕਰਨੀ ਆ ਇਹ ਵਿਕਾਸ ਚ ਅਸੀਂ ਡਿੱਕਾ ਇਹ ਵਿਕਾਸ ਉਹ ਕਰਨਾ ਚਾਹੁੰਦੇ ਆ 80 ਕਰੋੜ ਲੋਕ ਜਨਤਕ ਮੰਡ ਪ੍ਰਣਾਲੀ ਰਹੀਂ ਸਸਤਾ ਰਾਸ਼ਨ ਡੀਪੋ ਤੋਂ ਆਣ ਲੈ ਕੇ ਗੁਜ਼ਾਰਾ ਕਰਦੇ ਆ ਇਹ ਉਹ ਬੰਦ ਕਰਨਾ ਚਾਹੁੰਦੇ ਆ ਇਹ ਵਿਕਾਸ ਉਹ ਕਰਨਾ ਚਾਹੁੰਦੇ ਆ ਤੇ ਇਹ ਵਿਕਾਸ ਪੰਜਾਬੀਆਂ ਨੂੰ ਭਲੀ ਭਾਂਤ ਸਮਝਣਾ ਚਾਹੀਦਾ ਇਹ ਨਹੀਂ ਕਿ ਅਮਰੀਕਾ ਚ ਕਿਸਾਨੀ ਖਤਮ ਹੋ ਗਈ ਯੂਰਪ ਚ ਕਿਸਾਨੀ ਖਤਮ ਹੋ ਗਈ ਬੜੀ ਦੂਰ ਨਾ ਜਾਓ ਬਿਹਾਰ ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀਆਂ ਮਾਂ ਪੰਚਾਇਤਾਂ ਕੀਤੀਆਂ ਗਈਆਂ ਪਟਨਾ ਸਾਹਿਬ ਦੇ ਵਿੱਚ ਵੀ ਮਾਂ ਪੰਚਾਇਤ ਹੋਈ ਜਿੱਥੇ ਮੈਂ ਵੀ ਗਿਆ ਸੀ ਉਤੋਂ ਦੀਆਂ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚਾ ਬਿਹਾਰ ਨੇ ਜਿਹੜਾ ਪਰਚਾ ਕੱਢਿਆ ਉਹਦੇ ਚ ਉਹਨਾਂ ਲਿਖਿਆ ਕਿ 6 ਵੱਡੀਆਂ ਜਿਹੜੀਆਂ ਸੜਕਾਂ ਬਿਹਾਰ ਚੋਂ ਕੱਢੀਆਂ ਜਾ ਰਹੀਆਂ 15 ਲੱਖ ਕਿੱਲਾ ਜ਼ਮੀਨ ਬਿਹਾਰ ਦੇ ਕਿਸਾਨਾਂ ਦੀ ਕਬਜ਼ਾ ਕੀਤੀ ਉਹਨਾਂ ਨੇ ਤੇ ਜਿਹੜੀ ਸਰਕਾਰੀ ਮੰਡੀ ਸਾਡੀ ਖਤਮ ਕਰਨਾ ਚਾਹੁੰਦੇ ਏਪੀਐਮਸੀ ਐਕਟ 2005 ਚ ਬਿਹਾਰ ਚ ਖਤਮ ਕੀਤਾ ਉੱਥੇ ਜਿਹੜੇ ਇੱਥੇ ਕਹਿੰਦੇ ਨਾ ਪਈਏ ਆ ਗਏ ਪਈਏ ਆ ਗਏ ਉਹ ਕਿਸਾਨ ਆ ਉਧਰ ਦੇ ਕਦੇ ਪੁੱਛ ਕੇ ਵੇਖੋ ਕਿੰਨੀ ਜ਼ਮੀਨ ਉਹਨਾਂ ਨਾਲ ਉਹ ਦਿਹਾੜੀਆਂ ਕਰਨੀ ਮਜਬੂਰ ਕਰਤੇ ਇੱਥੇ ਆਉਣ ਵਾਸਤੇ ਉਹਨਾਂ ਟਾਈਮ ਹੀ ਤਾਂ ਹੀ ਨਹੀਂ ਮੰਨਦੇ ਕਹੇ ਦੀ ਤੇ ਔਖੇ ਉਹ ਟਾਈਮ ਵੀ ਐਸੇ ਕਰਕੇ ਨਹੀਂ ਮੰਨਦੇਗੇ ਤੇ ਬਿਹਾਰ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਪਟਨਾ ਸਾਹਿਬ ਦੀ ਖੇਤੀਬਾੜੀ ਯੂਨੀਵਰਸਿਟੀ ਉਹਦਾ ਕੀ ਬਣਿਆ ਖੇਤੀਬਾੜੀ ਯੂਨੀਵਰਸਿਟੀ ਦੀ ਥਾਂ ਤੇ ਉੱਥੇ ਬੱਸ ਸਟੈਂਡ ਬਣਾਤਾ ਤੇ ਜਿੰਨੇ ਬੀਜ ਖੋਜ ਕੇ ਅੰਦਰ ਸੀ ਬਿਹਾਰ ਦੇ ਸਾਰੇ ਬੰਦ ਕਰਤੇ ਬੀਜਾਂ ਤੇ ਕੋਈ ਖੋਜ ਨਹੀਂ ਹੋ ਰਹੀ ਕਿਉਂਕਿ ਪੂਰੀ ਦੁਨੀਆ 'ਚ 6 ਕੰਪਨੀਆਂ 6 ਕਾਰਪੋਰੇਟ ਘਰਾਣੇ 75% ਸਾਡੇ ਖੇਤੀ ਦੇ ਬੀਜ ਤੇ ਕਬਜ਼ਾ ਕਰੀ ਬੈਠੇ ਆ ਤੁਸੀਂ ਦੱਸੋ ਤੁਹਾਡੇ ਕੋਲ ਘਰੇ ਕੀ ਕਿਸੇ ਕੋਲ ਛੋਲਿਆਂ ਦੇ ਦਾਲਾਂ ਦੇ ਕਿੱਲੇ ਵੀ ਆ ਸਾਡੇ ਕੋਲੇ ਕੋਈ ਵੀ ਨਹੀਂ ਹੈਗਾ ਜਿਹੜਾ ਅਸੀਂ ਬੀ ਬਣਾ ਸਕਦੇ ਉਹ ਵੀ ਅਸੀਂ ਥੈਲੀ ਵਾਲਾ ਖਰੀਦਣ ਜਾਂਦੇ ਆ ਪਰ ਯਾਰ ਚ ਸਾਨੂੰ ਆਤ ਪਾਤੀ ਉਹ ਸਾਡੇ ਵਾਣ ਚੋਂ ਫਸਲ ਕੱਟੀ ਹੁੰਦੀ ਆ ਤੇ ਮਾਰਕਾ ਹੀ ਲਾਇਆ ਹੁੰਦਾ ਉਹ ਕੋ ਫੈਕਟਰੀਆਂ ਚ ਬੀ ਵੀ ਆ ਤਿਆਰ ਹੁੰਦਾ ਜ਼ਮੀਨ ਚ ਹੀ ਤਿਆਰ ਹੁੰਦਾ ਕਿਉਂਕਿ ਸਾਨੂੰ ਉਹਨਾਂ ਨੇ ਪ੍ਰਚਾਰ ਕਰ ਕਰਕੇ ਵੀ ਆਹ ਕੰਪਨੀ ਦਾ ਥੈਲੇ ਵਾਲਾ ਬੀ ਚੰਗਾ ਤੇ ਜਦੋਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਤੁਹਾਡੇ ਘਰ ਚ ਬੀਵ ਨਹੀਂ ਰਹਿਣ ਦੇਣਾ ਬੀਜ ਤੇ ਕਬਜ਼ਾ ਕੀਤਾ ਮੰਡੀ ਤੇ ਕਰਨਾ ਚਾਹੁੰਦੇ ਆ ਜਮੀਨ ਤੇ ਕਰਨਾ ਚਾਹੁੰਦੇ ਆ ਤੇ ਉਹਦੇ ਵਾਸਤੇ ਇੱਕ ਆਧਾਰ ਤਿਆਰ ਕੀਤਾ ਜਾ ਰਿਹਾ ਕਿ ਪਹਿਲਾ ਕਿਸਾਨ ਲਹਿਰ ਨੂੰ ਬਦਨਾਮ ਕਰੋ ਇਹ ਬਿਲਕੁਲ ਭਾਜਪਾ ਦੀ ਤਰਜ਼ ਤੇ ਭਗਵੰਤ ਮਾਨ ਕਿੱਦਾਂ ਜਿਵੇਂ ਉਹਨਾਂ ਨੇ ਮੌਬ ਲਿੰਚਿੰਗ ਕਰਵਾਈ ਇਹ ਫਲਾਤਾ ਮੁਸਲਮਾਨਾਂ ਪ੍ਰਤੀ ਯਰ ਫਲਾਤਾ ਨਫ਼ਰਤ ਪੈਦਾ ਕੀਤੀ ਤੇ ਕਿਤੇ ਵੀ ਕਹਿ ਦੇਣਾ ਕਿ ਫਲਾਣੇ ਦੇ ਘਰ ਗਊ ਦਾ మాਸ ਪਿਆ ਲਾਲਾ ਲਾਲਾ ਕਰਦੀ ਜਾਂਦੀ ਸੀ ਭੀੜ ਕੁੱਟ ਕੇ ਬੰਦਾ ਮਾਰ ਦਿੰਦੀ ਸੀ ਗਊ ਮਾਸ ਕਿੰਦੇ ਘਰੋਂ ਨਿਕਲਿਆ ਪ੍ਰਚਾਰ ਹੀ ਇੰਨਾ ਕੀਤਾ ਨਫਰਤ ਹੀ ਇੰਨੀ ਭਰਤੀ ਕਿਸੇ ਦੇ ਬਾਰੇ ਹਾਂ ਰਾਜਸਥਾਨ ਦਾ ਕਿਸਾਨ ਮੁਸਲਮਾਨ ਸੀ ਉਹ ਗਾਂ ਖਰੀਦ ਕੇ ਲਿਆਇਆ ਗਾਂ ਉਥੋਂ ਗਰੀਦੀ ਜਿੱਥੇ گاਵਾਂ ਦੀ ਮੰਡੀ ਲੱਗਦੀ ਸੀ ਉਹਨੇ ਪਰਚੀ ਕਟਾਈ ਉਥੇ ਗਾਂ ਖਰੀਦੀ ਉਹਦਾ ਬਿਲ ਸਾਰਾ ਕੁਝ ਬਿਲ ਉਹਦੇ ਕੋਲੇ ਸੀ ਉਹਨੂੰ ਘੇਰ ਲਿਆ ਖੌਤੀ ਗਊ ਰੱਖ ਕੇ ਆਣੇ ਉਹ ਕਹਿੰਦਾ ਬਾਈ ਮੈਂ ਗਾਂ ਬੱਢਣ ਵਾਸਤੇ ਨਹੀਂ ਲੈ ਕੇ ਚੱਲਿਆ ਦੁੱਧ ਲਈ ਖਰੀਦ ਕੇ ਲਿਆਇਆ ਕੁੱਟ-ਕੁੱਟ ਕੇ ਮਾਰਤਾ ਉਹਨੂੰ ਉਹਦਾ ਕਤਲ ਕਰਤਾ ਤੇ ਉਹਦੀ ਵੀਡੀਓ ਪੂਰੀ ਦੁਨੀਆ ਚ ਵਾਇਰਲ ਹੋਈ ਤੇ ਪੁਲਿਸ ਨੇ ਜਦੋਂ ਚਲਾਨ ਕੀ ਦਿੱਤਾ ਉਹਦੇ ਕਤਲ ਦਾ ਉਹ ਵੀਡੀਓ ਵੀ ਚਲਾਨ ਚ ਨਹੀਂ ਲਾਈ ਕਿ ਦੋਸ਼ੀ ਬਰੀ ਹੋ ਜਾਣ ਸਰਕਾਰਾਂ ਖੜੀਆਂ ਨਾ ਗੁੰਡਿਆਂ ਦੀ ਪਿੱਠ ਤੇ ਤੇ ਇਹ ਹੁਣ ਜਿਹੜਾ ਇਹ ਮਾਹੌਲ ਬਣਾ ਰਿਹਾ ਕਿ ਕਿਸਾਨਾਂ ਨੂੰ ਨਖੇੜੋ ਦੂਜੇ ਭਾਈਚਾਰਿਆਂ 'ਚ ਨਫ਼ਰਤ ਕਰੋ ਤੇ ਉਹਦੇ ਤੇ ਭਗਵੰਤ ਮਾਨ ਬੋਲਦਾ ਜੋ ਕਰਨਾ ਕਰ ਲੋ ਤੇ ਕੱਲੂ ਤੁਹਾਡੇ ਧਰਨਿਆਂ ਤੇ ਹਮਲੇ ਵੀ ਹੋ ਸਕਦੇ ਆ ਇਹ ਜਿਸ ਫਾਸ਼ਿਸਮ ਦੀ ਗੱਲ ਕਰ ਰਿਹਾ ਨਾ ਨਰਿੰਦਰ ਮੋਦੀ ਜਿਸ ਪਾਸਿਓ ਤੋਰ ਰਿਹਾ ਇਹ ਉਸੇ ਉਸੇ ਤਰਜ਼ ਤੇ ਚੱਲ ਰਿਹਾ ਸਾਰਾ ਕੁਝ ਇਹਨੂੰ ਪੰਜਾਬੀਓ ਹਲਕੇ 'ਚ ਨਾ ਲਿਓ ਕੱਲਾ ਇਹ ਨਾ ਸਮਝਿਓ ਵੀ 3 ਘੰਟੇ ਗੁਰਦੇਪ ਦੇ ਬੂਹੇ ਅੱਗੇ ਬਹਿ ਕੇ ਆਉਣਾ ਇਹ ਨਾ ਸਮਝਿਓ ਤੇ ਜਿਹੜੀ ਆ ਇੱਕ ਬਲਡੋਜਰ ਵਾਲਾ ਕੰਮ ਚਲਾਇਆ ਆ ਸਾਡੇ ਪੱਤਰਕਾਰ ਵੀਰਾਂ ਨੇ ਪੁੱਛਿਆ ਰਾਜਜੀਤ ਦਾ ਘਰ ਕਦੋਂ ਢਾ ਰਹੇ ਹੋ ਜੀ ਮਜੀਠੀਆ ਦਾ ਘਰ ਕਦੋਂ ਚਾਰੇ ਢਾ ਰਹੇ ਹੋ ਜੀ ਮਜੀਠੀਆ ਤਾਂ ਤਾਂ ਮਿੰਤਾ ਇਹਨਾਂ ਨੇ ਇੱਕ ਤਰਲੇ ਕੀਤੇ ਆ ਮਾਫੀ ਮੰਗੀ ਆ ਉਹ ਇੱਕ ਕਹਿੰਦਾ ਨਸ਼ਾ ਤਸਕਰ ਦਾ ਘਰ ਉਹ ਢਾਇਆ ਉਹ ਜਿਹੜਾ ਪ੍ਰਸਤਰਵ ਨਹੀਂ ਕਰਾਉਣ ਜੋਗਾ ਸੀ ਉਹਨੀਆਂ ਕੰਧਾਂ ਚ ਕੰਧਾਂ ਢਾਈ ਜਾਂਦੇ ਆ ਇਹ ਇਸ ਗੱਲ ਨੂੰ ਜੇ ਕੋਈ ਵਿਰੋਧ ਕਰਦਾ ਇਹਨਾਂ ਦੇ ਆਰਟੀਸਰ ਲਾਜ ਆਉਂਦੇ ਆ ਇਹ ਜੀ ਨਸ਼ੇ ਵਾਲਿਆਂ ਦੇ ਪੱਖ ਚਾ ਕੀ ਤੁਸੀਂ ਚਾਹੁੰਦੇ ਆ ਕਿ ਪੁਲਿਸ ਨੂੰ ਅਧਿਕਾਰ ਦੇ ਦਿੱਤਾ ਜਾਵੇ ਵੀ ਅਦਾਲਤ ਨੇ ਕਿਸੇ ਨੂੰ ਦੋਸ਼ੀ ਮੰਨਿਆ ਕਿ ਨਹੀਂ ਮੰਨਿਆ ਪੁਲਿਸ ਨੂੰ ਅਧਿਕਾਰ ਦੇ ਦਿੱਤਾ ਜਾਵੇ ਕਿਸੇ ਦਾ ਵੀ ਘਰ ਟੋਣ ਦਾ ਫਿਰ ਤਾਂ ਪੁਲਿਸ ਨੂੰ ਝੂਠੇ ਪੁਲਸਫਰ ਮੁਕਾਬਲੇ ਬਣਾਉਣ ਦਾ ਵੀ ਅਧਿਕਾਰ ਹੋਊਗਾ ਸਵਾਲ ਇਹ ਆ ਗੱਲ ਸਹੀ ਵੀ ਨਹੀਂ ਗੱਲ ਪਏ ਦੀ ਆ ਕਿਉਂ ਪੁਲਸੀਆ ਸਟੇਟ ਖੜੀ ਕਰਨਾ ਚਾਹੁੰਦੇ ਆ ਪੁਲਿਸ ਨੂੰ ਅਧਿਕਾਰ ਦੇਣਾ ਚਾਹੁੰਦੇ ਆ ਜਿਹੜਾ ਪਿਛਲੇ ਦਿਨੀ ਇੱਕ ਚੰਡੀਗੜ੍ਹ ਦਾ ਪੱਤਰਕਾਰ ਨਹੀਂ ਕਹਿੰਦਾ ਪੁਲਿਸ ਤੋਂ ਡਰਦਾ ਹੀ ਕੋਈ ਨਹੀਂ ਕਿਸਾਨ ਜਿੱਥੇ ਬੰਦਿਆਂ ਡਰਦਿਆਂ ਹੀ ਨਹੀਂ ਇਹਦਾ ਮਤਲਬ ਆ ਕਿ ਉਹਨੂੰ ਆਇਆ ਕਿ ਪੁਲਿਸ ਨੂੰ ਵੇਖ ਕੇ ਲੋਕ ਥਰ-ਥਰ ਕੰਬਣ ਤੇ ਪੁਲਿਸ ਨੂੰ ਵੇਖ ਕੇ ਥਰ-ਥਰ ਕਦੋਂ ਕੰਬਦੇ ਸੀ ਜਦੋਂ ਪੰਜਾਬ ਦੇ ਵਿੱਚ ਹਜ਼ਾਰਾਂ ਨੌਜਵਾਨਾਂ ਨੂੰ ਖਪਾਇਆ ਪੁਲਿਸ ਨੇ ਇਹ ਪਰ ਪੰਜਾਬ ਨਾਬਰੀ ਦਾ ਦੂਜਾ ਨਾਮ ਆ ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਸਮਝ ਲੈਣਾ ਚਾਹੀਦਾ ਔਰ ਅਸੀਂ ਪੰਜਾਬ ਦੀ ਸਮੁੱਚੀ ਕਿਸਾਨ ਲੈਰ ਨੂੰ ਉਹਦਾ ਉਹਦਾ ਹਿੱਸਾ ਹੋਣ ਦੇ ਨਾਤੇ ਬਹੁਤ ਸਾਰਿਆਂ ਤੋਂ ਅਸੀਂ ਛੋਟੇ ਆ ਇਹ ਬੇਨਤੀ ਆ ਕਿ ਆਪਾਂ ਇਸ ਗੱਲ ਨੂੰ ਵਿਚਾਰੀਏ ਇਸ ਚੁਣੌਤੀ ਨੂੰ ਹਲਕੇ ਚ ਨਾ ਲਈਏ ਕੋਈ ਤੜਕੇ ਉੱਠੇ ਨਾਤੇ ਤੋਤੇ ਪੱਗ ਬੰਨੀ ਪਰੌਂਠੇ ਖਾਦੇ ਚਾਰ ਥਾਵਾਂ ਤੇ ਗੇੜਾ ਕਾਢ ਆਏ ਇਦਾ ਹੀ ਨਹੀਂ ਚੱਲਨੀ ਚੱਲੀ ਜਾਣਾਗਾ ਜੱਫ ਆਪਣਾ 트럼ਪ ਤੋਂ 트럼ਪ ਤੋਂ ਬੱਲ ਦਿੱਲੀ ਆਉਂਦੀ ਆ ਦਿੱਲੀ ਤੋਂ ਚੰਡੀਗੜ੍ਹ ਆਉਂਦੀ ਆ ਤੇ ਚੰਡੀਗੜ੍ਹ ਤੋਂ ਉਸ ਬੰਦੇ ਕੋਲੇ ਆਉਂਦੀ ਆ ਜਿਹਨੂੰ ਡੀਡਿਕਸ਼ਨ ਸੈਂਟਰ ਚ ਭੇਜਣ ਦੀ ਜ਼ਰੂਰਤ ਆ ਇਹ ਚਲਾਉਤੀ ਨੂੰ ਹਲਕੇ ਚ ਨਾ ਲਿਓ ਬੰਦੇ ਨੂੰ ਡੋਰ ਇੱਕ ਨਹੀਂ ਮਾਣ ਹੁੰਦੀ ਇੱਕ ਸੱਤਾ ਦੀ ਆ ਇੱਕ ਤਾਂ ਮਤਸ਼ਾਹ ਦਾ ਪੁੱਤਰ ਉਹ ਲੜੀਆ ਤੇ ਤੀਜੀ ਪਤਾ ਨਹੀਂ ਕੀ ਪਸ ਖੇ ਖਾਂਦਾ ਉਹ ਪਤਾ ਹੀ ਨਹੀਂ ਕੀ ਕੀ ਛਕੀ ਜਾਂਦਾ ਹੈਗਾ ਇਸ ਕਰਕੇ ਚੁਣੌਤੀ ਨੂੰ ਹਲਕੇ ਚਲਾ ਲਿਓ ਜੇ ਜੋ ਆਉਂਦਾ ਉਹ ਹੀ ਛਕ ਜਾਂਦਾ ਉਹ ਤੇ ਜੋ ਮੂੰਹ ਆਉਂਦਾ ਬੋਲੀ ਜਾਂਦਾ ਇਸ ਕਰਕੇ ਤਗੜੇ ਹੋਈਏ ਜਥੇ ਬੰਦ ਹੋਈਏ ਐਦ ਕਿ ਇਹਨੂੰ ਹਰਾਉਣਾ ਇਹਨੂੰ ਹਰਾਉਣਾ ਖੁਦ ਦੀ ਤਾਕਤ ਵੱਡੀ ਉਸਾਰੀਏ ਇਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ